ਸਤਿ ਸ਼੍ਰੀ ਅਕਾਲ, ਮੈਂ ਸੁਨੈਨਾ, ਸਾਡੇ ਲੋਕ ਤੇ ਤੁਹਾਡਾ ਸਵਾਗਤ। ਤੁਸੀਂ ਦੇਖ ਰਹੇ ਹੋ Global News. ਰੁਖ ਕਰਦੇ ਹਾਂ ਪਹਿਲੀ ਖਬਰ ਵੱਲ। ਸਾਬਕਾ ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਨੇ ਟਰੰਪ ਅਤੇ ਉਹਨਾਂ ਦੇ ਪ੍ਰਸ਼ਾਸਨ ਤੇ ਤਿੱਖਾ ਹਮਲਾ ਕੀਤਾ। ਉਹਨਾਂ ਨੇ ਮਜ਼ਾਕ ਉਡਾਉਂਦਿਆਂ ਕਿਹਾ ਕਿ ਟਰੰਪ ਦੇ ਸ਼ਾਸਨ 'ਚ ਹਰ ਦਿਨ ਹੈਲੋਵੀਨ ਵਰਗਾ ਲੱਗਦਾ, ਪਰ ਇੱਥੇ ਸਿਰਫ ਚਾਲਾਂ ਨੇ ਅਤੇ ਕੋਈ ਸੱਚਾ ਤੋਹਫਾ ਨਹੀਂ ਹੈ। ਉਹਨਾਂ ਇਹ ਟਿੱਪਣੀ ਵਰਜੀਨੀਆ ਵਿੱਚ ਡੈਮੋਕ੍ਰੈਟਿਕ ਉਮੀਦਵਾਰ ਐਬੀਗੇਲ ਸਪੇਨਬਰਗਰ ਦੀ ਗਵਰਨਰ ਮੁਹਿੰਮ ਦਾ ਸਮਰਥਨ ਕਰਦੇ ਹੋਏ ਇੱਕ ਭਾਸ਼ਣ ਦੌਰਾਨ ਕੀਤੀ। ਟਰੰਪ ਸਰਕਾਰ ਦੀਆਂ ਨੀਤੀਆਂ ਤੇ ਫੈਸਲਿਆਂ ਤੇ ਨਿਰਾਸ਼ਾ ਜ਼ਾਹਿਰ ਕਰਦਿਆਂ ਓਬਾਮਾ ਨੇ ਨੋਰਫੋਕ ਵਿੱਚ ਆਯੋਜਿਤ ਇੱਕ ਰੈਲੀ ਦੌਰਾਨ ਕਿਹਾ, ਅਸੀਂ ਇਹਨਾਂ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਵੇਖ ਲਈਆਂ ਸੀ। ਮੈਂ ਮੰਨਦਾ ਕਿ ਇਹੀ ਮੇਰੀ ਕਲਪਨਾ ਤੋਂ ਵੀ ਕਿਤੇ ਜ਼ਿਆਦਾ ਬੁਰੀਆਂ ਨੇ, ਪਰ ਮੈਂ ਤੁਹਾਨੂੰ ਪਹਿਲਾਂ ਹੀ ਆਗਾਹ ਕਰ ਦਿੱਤਾ ਸੀ। ਟਰੰਪ ਪਰਿਵਾਰ ਵੱਲੋਂ ਕ੍ਰਿਪਟੋ ਕਰੰਸੀ ਸੌਦਿਆਂ ਤੋਂ ਲਾਭ ਉਠਾਉਣ ਦੇ ਵੱਖ-ਵੱਖ ਤਰੀਕਿਆਂ ਦਾ ਹਵਾਲਾ ਦਿੰਦੇ ਹੋਏ ਓਬਾਮਾ ਨੇ ਦੋਸ਼ ਲਾਇਆ ਕਿ ਟਰੰਪ ਨੇ ਹਮੇਸ਼ਾ ਆਪਣੇ ਅਰਬਪਤੀ ਦੋਸਤਾਂ ਤੇ ਵਿੱਤੀ ਲਾਭੀ ਨੂੰ ਤਰਜੀਹ ਦਿੱਤੀ ਹੈ। ਓਬਾਮਾ ਦੇ ਅਨੁਸਾਰ ਰਾਸ਼ਟਰਪਤੀ ਬਣਨ ਤੋਂ ਬਾਅਦ ਟਰੰਪ ਦੇ ਕ੍ਰਿਪਟੋ ਕਾਰੋਬਾਰ ਅਤੇ ਹੋਰ ਪ੍ਰੋਜੈਕਟਾਂ ਨੇ ਕਰੋੜਾਂ ਡਾਲਰ ਕਮਾਏ ਨੇ, ਜਿਸ ਵਿੱਚ ਵਿਦੇਸ਼ੀ ਨਿਵੇਸ਼ਕਾਂ ਅਤੇ ਰਾਸ਼ਟਰਪਤੀ ਦੀਆਂ ਨਜ਼ਰਾਂ ਵਿੱਚ ਬਣੇ ਰਹਿਣ ਦੀ ਕੋਸ਼ਿਸ਼ ਕਰਨ ਵਾਲੇ ਅਮੀਰ ਵਿਅਕਤੀਆਂ ਦੇ ਨਿਵੇਸ਼ ਸ਼ਾਮਿਲ ਨੇ। ਉੱਤਰੀ ਅਫਗਾਨਿਸਤਾਨ ਵਿੱਚ ਸੋਮਵਾਰ ਤੜਕੇ ਛੇ ਪੁਆਇੰਟ ਤਿੰਨ ਤੀਬਰਤਾ ਦੇ ਸ਼ਕਤੀਸ਼ਾਲੀ ਭੂਚਾਲ ਦੇ ਝਟਕੇ ਲੱਗੇ, ਜਿਸ ਵਿੱਚ ਘੱਟੋ-ਘੱਟ ਸੱਤ ਲੋਕ ਮਾਰੇ ਗਏ ਤੇ ਲਗਭਗ ਡੇਢ ਸੌ ਹੋਰ ਜ਼ਖਮੀ ਹੋ ਗਏ। ਸੂਬਾਈ ਅਧਿਕਾਰੀ ਨੇ ਜਾਣਕਾਰੀ ਦਿੱਤੀ। ਅਮਰੀਕੀ ਭੂ ਵਿਗਿਆਨਕ ਸਰਵੇਖਣ ਦੇ ਅਨੁਸਾਰ ਭੂਚਾਲ ਦਾ ਕੇਂਦਰ ਮੁਜ਼ਾਰ-ਏ ਸ਼ਰੀਫ ਸ਼ਹਿਰ ਦੇ ਨੇੜੇ ਖੁਲਮ ਤੋਂ ਲਗਭਗ ਬਾਈ ਕਿਲੋਮੀਟਰ ਪੱਛਮ ਦੱਖਣ ਪੱਛਮ ਵਿੱਚ ਸੀ। ਇਹ ਸਥਾਨਕ ਸਮੇਂ ਅਨੁਸਾਰ ਸਵੇਰੇ ਬਾਰਾਂ ਪੰਜਾਹ ਨੌਂ ਮਿੰਟ ਤੇ ਅਠਾਈ ਕਿਲੋਮੀਟਰ ਦੀ ਡੂੰਘਾਈ ਤੇ ਆਇਆ ਸੀ। ਲਗਭਗ ਪੰਜ ਲੱਖ ਤੇਈ ਹਜ਼ਾਰ ਦੀ ਆਬਾਦੀ ਵਾਲੇ ਸ਼ਹਿਰ ਮਜ਼ਾਰ-ਏ ਸ਼ਰੀਫ ਵਿੱਚ ਡੇਢ ਸੌ ਲੋਕ ਜ਼ਖਮੀ ਹੋਏ ਨੇ। ਮਜ਼ਾਰ-ਏ ਸ਼ਰੀਫ ਦੇ ਨੇੜੇ ਇੱਕ ਪਹਾੜੀ ਖੇਤਰ ਸਮਾਨਗਨ ਸੂਬੇ ਵਿੱਚ ਸਿਹਤ ਵਿਭਾਗ ਦੇ ਬੁਲਾਰੇ ਸਮੀਮ ਯਦਾ ਨੇ ਕਿਹਾ, ਹੁਣ ਤੱਕ ਸੱਤ ਲੋਕ ਮਾਰੇ ਗਏ ਤੇ ਡੇਢ ਸੌ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਸਿਹਤ ਕੇਂਦਰਾਂ ਵਿੱਚ ਤਬਦੀਲ ਕਰ ਦਿੱਤਾ ਗਿਆ। ਇਹ ਤਾਜ਼ਾ ਭੂਚਾਲ ਇਕੱਤੀ ਅਗਸਤ ਨੂੰ ਪਾਕਿਸਤਾਨ ਸਰਹੱਦ ਨੇੜੇ ਪੂਰਬੀ ਅਫਗਾਨਿਸਤਾਨ ਵਿੱਚ ਆਏ ਛੇ ਪੁਆਇੰਟ ਜ਼ੀਰੋ ਤੀਬਰਤਾ ਦੇ ਭੂਚਾਲ ਤੋਂ ਦੋ ਮਹੀਨੇ ਬਾਅਦ ਆਇਆ, ਜਿਸ ਵਿੱਚ ਬਾਈ ਸੌ ਤੋਂ ਵੱਧ ਲੋਕ ਮਾਰੇ ਗਏ ਨੇ। ਤਾਲਿਬਾਨ ਸਰਕਾਰ ਦੇ ਅਨੁਸਾਰ ਅਕਤੂਬਰ ਦੋ ਹਜ਼ਾਰ ਤੇਈ ਵਿੱਚ ਆਏ ਭੂਚਾਲਾਂ ਦੀ ਇੱਕ ਲੜੀ ਵਿੱਚ ਘੱਟੋ-ਘੱਟ ਚਾਰ ਹਜ਼ਾਰ ਲੋਕ ਮਾਰੇ ਗਏ ਸਨ। ਅਫਗਾਨਿਸਤਾਨ ਵਿੱਚ ਘਾਤਕ ਭੂਚਾਲ ਆਮ ਨੇ। ਪੰਜਾਬ ਦੇ ਵੱਧ ਤੋਂ ਵੱਧ ਤਾਪਮਾਨ ਵਿੱਚ ਜ਼ੀਰੋ ਪੁਆਇੰਟ ਦੋ ਅਤੇ ਘੱਟੋ-ਘੱਟ ਤਾਪਮਾਨ ਵਿੱਚ ਜ਼ੀਰੋ ਪੁਆਇੰਟ ਸੱਤ ਡਿਗਰੀ ਸੈਲਸੀਅਸ ਦੀ ਕਮੀ ਵੇਖਣ ਨੂੰ ਮਿਲੀ ਹੈ। ਹਾਲਾਂਕਿ ਰਾਤ ਦਾ ਤਾਪਮਾਨ ਆਮ ਨਾਲੋਂ ਦੋ ਪੁਆਇੰਟ ਅੱਠ ਡਿਗਰੀ ਵੱਧ ਰਿਹਾ। ਕੱਲ੍ਹ ਤੋਂ ਸਰਗਰਮ ਹੋਣ ਵਾਲੇ ਪੱਛਮੀ ਗੜਬੜੀ ਦੇ ਕਾਰਨ ਅਗਲੇ ਦੋ ਦਿਨਾਂ ਤੱਕ ਮੀਂਹ ਪੈਣ ਦੀ ਉਮੀਦ ਹੈ। ਇਸ ਤੋਂ ਬਾਅਦ ਹੋਰ ਗਿਰਾਵਟ ਦੀ ਉਮੀਦ ਹੈ ਤੇ ਤਾਪਮਾਨ ਆਮ ਜਾਂ ਆਮ ਤੋਂ ਘੱਟ ਹੋਣ ਦੀ ਸੰਭਾਵਨਾ ਹੈ। ਭਾਵੇਂ ਸੂਬੇ ਦਾ ਮੌਸਮ ਆਮ ਵਾਂਗ ਹੋ ਰਿਹਾ, ਪਰ ਪ੍ਰਦੂਸ਼ਣ ਦਮ ਘੁੱਟ ਰਿਹਾ ਅਤੇ ਦੋ ਨਵੰਬਰ ਨੂੰ ਸੂਬੇ ਵਿੱਚ ਪਰਾਲੀ ਸਾੜਨ ਦੇ ਇੱਕ ਸੌ ਅਠੱਤਰ ਮਾਮਲੇ ਸਾਹਮਣੇ ਆਏ ਨੇ। ਇਹਨਾਂ ਵਿੱਚੋਂ ਐਤਵਾਰ ਨੂੰ ਫਿਰੋਜ਼ਪੁਰ ਵਿੱਚ ਸਭ ਤੋਂ ਵੱਧ ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆਏ। ਇੱਥੇ ਪਰਾਲੀ ਸਾੜਨ ਦੇ ਉਨੱਤੀ ਮਾਮਲੇ ਸਾਹਮਣੇ ਆਏ, ਜਦੋਂ ਕਿ ਤਰਨਤਾਰਨ ਵਿੱਚ ਇੱਕੀ, ਮੁਕਤਸਰ ਸਾਹਿਬ ਵਿੱਚ ਵੀਹ, ਸੰਗਰੂਰ ਵਿੱਚ ਸਤਾਰਾਂ ਅਤੇ ਅੰਮ੍ਰਿਤਸਰ ਅਤੇ ਕਪੂਰਥਲਾ ਵਿੱਚ ਬਾਰਾਂ ਬਾਰਾਂ ਮਾਮਲੇ ਸਾਹਮਣੇ। ਪੰਦਰਾਂ ਸਤੰਬਰ ਤੋਂ ਦੋ ਨਵੰਬਰ ਤੱਕ ਪਰਾਲੀ ਸਾੜਨ ਦੇ ਕੁੱਲ ਮਾਮਲਿਆਂ ਦੀ ਗਿਣਤੀ ਦੋ ਹਜ਼ਾਰ ਦੋ ਸੌ ਬਾਹਠ ਤੱਕ ਪਹੁੰਚ ਗਈ ਹੈ। ਇਹਨਾਂ ਵਿੱਚੋਂ ਸਭ ਤੋਂ ਵੱਧ ਮਾਮਲੇ ਚਾਰ ਸੌ ਚੁਤਾਲੀ ਤਰਨਤਾਰਨ ਵਿੱਚ, ਸੰਗਰੂਰ ਵਿੱਚ ਚਾਰ ਸੌ ਛੇ, ਫਿਰੋਜ਼ਪੁਰ ਵਿੱਚ ਦੋ ਸੌ ਛੱਤੀ, ਅੰਮ੍ਰਿਤਸਰ ਵਿੱਚ ਦੋ ਸੌ ਚੌਵੀ, ਬਠਿੰਡਾ ਵਿੱਚ ਇੱਕ ਸੌ ਚੁਤਾਲੀ, ਪਟਿਆਲਾ ਵਿੱਚ ਇੱਕ ਸੌ ਛੱਤੀ ਅਤੇ ਕਪੂਰਥਲਾ ਵਿੱਚ ਛਿਆਨਵੇਂ ਦਰਜ ਕੀਤੇ ਗਏ। ਜਿਵੇਂ ਜਿਵੇਂ ਪੰਜਾਬ ਵਿੱਚ ਪਰਾਲੀ ਸਾੜਨ ਦੇ ਮਾਮਲੇ ਵੱਧ ਰਹੇ ਨੇ, ਪ੍ਰਦੂਸ਼ਣ ਵੀ ਉਸੇ ਰਫ਼ਤਾਰ ਨਾਲ ਵੱਧ ਰਿਹਾ। ਸੰਤਾਲੀ ਸਾਲਾਂ ਦੇ ਇੰਤਜ਼ਾਰ ਤੋਂ ਬਾਅਦ ਭਾਰਤੀ ਮਹਿਲਾ ਟੀਮ ਨੇ ਆਖਰਕਾਰ ਇਤਿਹਾਸ ਰਚ ਦਿੱਤਾ। ਭਾਰਤੀ ਮਹਿਲਾ ਟੀਮ ਨੇ ਐਤਵਾਰ ਨੂੰ ਫਾਈਨਲ ਵਿੱਚ ਦੱਖਣੀ ਅਫਰੀਕਾ ਨੂੰ ਬਵੰਜਾ ਦੌੜਾਂ ਨਾਲ ਹਰਾ ਕੇ ਆਪਣਾ ਪਹਿਲਾ ਇੱਕ ਰੋਜ਼ਾ ਵਿਸ਼ਵ ਕੱਪ ਖਿਤਾਬ ਜਿੱਤਿਆ। ਇੱਕੀ ਸਾਲਾ ਸ਼ੇਫਾਲੀ ਵਰਮਾ, ਜਿਸ ਨੇ ਸਤਾਸੀ ਦੌੜਾਂ ਬਣਾਈਆਂ ਤੇ ਦੋ ਮਹੱਤਵਪੂਰਨ ਵਿਕਟਾਂ ਲਈਆਂ, ਉਸ ਨੂੰ ਪਲੇਅਰ ਆਫ the final ਐਲਾਨਿਆ ਗਿਆ। ਦੱਖਣੀ ਅਫਰੀਕਾ ਨੇ ਡੀਵਾਈ ਪਾਟਿਲ ਸਟੇਡੀਅਮ ਵਿੱਚ ਪਹਿਲਾਂ ਗੇਂਦਬਾਜ਼ੀ ਕਰਨ ਦਾ ਫੈਸਲਾ ਕੀਤਾ। ਭਾਰਤ ਨੇ ਸੱਤ ਵਿਕਟਾਂ ਤੇ ਦੋ ਸੌ ਅਠਾਨਵੇਂ ਦੌੜਾਂ ਬਣਾਈਆਂ। ਸ਼ੇਫਾਲੀ ਨੇ ਸਤਾਸੀ, ਦੀਪਤੀ ਸ਼ਰਮਾ ਨੇ ਅਠਵੰਜਾ, ਸ਼੍ਰੀਮਤੀ ਮਦਾਨਾ ਨੇ ਪੰਤਾਲੀ ਅਤੇ ਰੀਚਾ ਘੋਸ਼ ਨੇ ਚੌਂਤੀ ਦੌੜਾਂ ਬਣਾਈਆਂ। ਦੱਖਣੀ ਅਫਰੀਕਾ ਤੇ ਆਇਆਬੋਂਗਾ ਖਾਕਾ ਨੇ ਤਿੰਨ ਵਿਕਟਾਂ ਲਈਆਂ। ਵੱਡੇ ਟੀਚੇ ਦਾ ਸਾਹਮਣਾ ਕਰਦਿਆਂ ਦੱਖਣੀ ਅਫਰੀਕਾ ਦੋ ਸੌ ਛਿਆਲੀ ਦੌੜਾਂ ਤੇ ਆਲ ਆਊਟ ਹੋ ਗਿਆ। ਕਪਤਾਨ ਲੌਰਾ ਵੋਲਵਾਰਡਟ ਨੇ ਆਪਣਾ ਲਗਾਤਾਰ ਦੂਜਾ ਸੈਂਕੜਾ ਲਗਾਇਆ, ਪਰ ਆਪਣੀ ਟੀਮ ਨੂੰ ਜਿੱਤ ਵੱਲ ਲੈ ਜਾਣ ਤੋਂ ਪਹਿਲਾਂ ਹੀ ਉਹ ਆਊਟ ਹੋ ਗਈ। ਭਾਰਤ ਦੀ part time off spinner Shafali Verma ਨੇ ਦੋ ਵਿਕਟਾਂ ਲੈ ਕੇ ਮੈਚ ਦਾ ਪਾਸਾ ਪਲਟ ਦਿੱਤਾ। ਇਸ ਦੌਰਾਨ ਦੀਪਤੀ ਸ਼ਰਮਾ ਨੇ ਪੰਜ ਵਿਕਟਾਂ ਲੈ ਕੇ ਟੀਮ ਨੂੰ ਜਿੱਤ ਦਿਵਾਈ ਅਤੇ ਉਸ ਨੂੰ ਟੂਰਨਾਮੈਂਟ ਦਾ ਸਰਬੋਤਮ ਖਿਡਾਰੀ ਚੁਣਿਆ ਗਿਆ। ਰਾਜਸਥਾਨ ਦੇ ਜੋਧਪੁਰ 'ਚ ਐਤਵਾਰ ਰਾਤ ਨੂੰ ਭਾਰਤਮਾਲਾ ਐਕਸਪ੍ਰੈਸ ਵੇ ਉੱਤੇ ਇੱਕ ਟੈਂਪੂ ਟਰੈਵਲਰ ਨੇ ਖੜੇ ਟਰੱਕ ਵਿੱਚ ਟੱਕਰ ਮਾਰ ਦਿੱਤੀ, ਜਿਸ ਕਾਰਨ ਅਠਾਰਾਂ ਲੋਕਾਂ ਦੀ ਮੌਤ ਹੋ ਗਈ ਅਤੇ ਤਿੰਨ ਹੋਰ ਜ਼ਖਮੀ ਹੋ ਗਏ। ਫਲੋਦੀ ਦੇ ਪੁਲਿਸ ਸੁਪਰਡੈਂਟ ਕੰਦਨ ਕਵਰੀਆ ਨੇ ਦੱਸਿਆ ਕਿ ਪੀੜਤ ਲਗਭਗ ਦੋ ਸੌ ਵੀਹ ਕਿਲੋਮੀਟਰ ਦੂਰ ਕਲੋਇੰਤ ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਜੋਧਪੁਰ ਪਰਤ ਰਹੇ ਸਨ। ਮਾਰੇ ਗਏ ਸਾਰੇ ਲੋਕ ਫਲੋਦੀ ਇਲਾਕੇ ਦੇ ਵਸਨੀਕ ਸਨ। ਜ਼ਖਮੀਆਂ ਨੂੰ ਪਹਿਲਾਂ ਨੇੜਲੇ ਹਸਪਤਾਲ ਲਿਜਾਇਆ ਗਿਆ ਤੇ ਬਾਅਦ ਵਿੱਚ ਵਿਸ਼ੇਸ਼ ਇਲਾਜ ਲਈ ਗ੍ਰੀਨ ਕੋਰੀਡੋਰ ਰਾਹੀਂ ਜੋਧਪੁਰ ਲਿਜਾਇਆ ਗਿਆ। ਪੁਲਿਸ ਦੇ ਡਿਪਟੀ ਸੁਪਰਡੈਂਟ ਅਚਲ ਸਿੰਘ ਦੇਵੜਾ ਨੇ ਦੱਸਿਆ ਕਿ ਤੇਜ਼ ਰਫ਼ਤਾਰ ਟੈਂਪੂ ਟਰੈਵਲਰ ਖੜੇ ਟਰੱਕ ਨਾਲ ਇੰਨੀ ਤਾਕਤ ਨਾਲ ਟਕਰਾ ਗਿਆ ਕਿ ਪੂਰੀ ਤਰ੍ਹਾਂ ਟੁੱਟ ਗਿਆ। ਕਈ ਮੁਸਾਫਿਰ ਅੰਦਰ ਹੀ ਫਸ ਗਏ। ਸਥਾਨਕ ਵਸਨੀਕਾਂ ਤੇ ਸੜਕ ਤੋਂ ਲੰਘ ਰਹੇ ਲੋਕਾਂ ਦੀ ਮਦਦ ਨਾਲ ਪੁਲਿਸ ਟੀਮਾਂ ਨੇ ਲਾਸ਼ਾਂ ਨੂੰ ਬਾਹਰ ਕੱਢਣ ਅਤੇ ਜ਼ਖਮੀਆਂ ਦੀ ਸਹਾਇਤਾ ਲਈ ਬਚਾਅ ਕਾਰਜ ਕੀਤੇ। ਫਲੋਦੀ ਦੇ ਸਟੇਸ਼ਨ ਹਾਊਸ ਅਫਸਰ ਅਮਨਾ ਰਾਮ ਨੇ ਕਿਹਾ, ਟੱਕਰ ਇੰਨੀ ਜ਼ੋਰ ਦੀ ਸੀ ਕਿ ਲਾਸ਼ਾਂ ਸੀਟਾਂ ਉੱਤੇ ਹੀ ਫਸ ਗਈਆਂ। ਉਹਨਾਂ ਨੂੰ ਹਟਾਉਣ ਲਈ ਬਹੁਤ ਮਿਹਨਤ ਕਰਨੀ ਪਈ। ਜੋਧਪੁਰ ਦੇ ਪੁਲਿਸ ਕਮਿਸ਼ਨਰ ਓਮ ਪ੍ਰਕਾਸ਼ ਮਥੁਰਾਦਾਸ ਮਾਥੁਰ ਅਤੇ ਸੁਪਰਡੈਂਟ ਵਿਕਾਸ ਰਾਜ ਪ੍ਰੋਹਿਤ ਨੇ ਜ਼ਖਮੀਆਂ ਦੀ ਡਾਕਟਰੀ ਦੇਖਭਾਲ ਲਈ ਹਸਪਤਾਲ ਦਾ ਦੌਰਾ ਕੀਤਾ। ਬਚਾਅ ਅਤੇ ਰਾਹਤ ਕਾਰਜ ਜਾਰੀ ਨੇ, ਕਿਉਂਕਿ ਅਧਿਕਾਰੀ ਪੀੜਤਾਂ ਦੀ ਪਛਾਣ ਕਰਨ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਸੂਚਿਤ ਕਰਨ ਲਈ ਕੰਮ ਕਰ ਰਹੇ ਨੇ। ਸਵਰਗੀ ਪੰਜਾਬੀ ਗਾਇਕ ਰਾਜਵੀਰ ਜਵੰਦਾ ਇੱਕ ਵਾਰ ਫਿਰ ਵੱਡੇ ਪਰਦੇ ਤੇ ਆਪਣੇ ਪ੍ਰਸ਼ੰਸਕਾਂ ਨੂੰ ਨਜ਼ਰ ਆਉਣਗੇ। ਉਹਨਾਂ ਦੇ ਦੇਹਾਂਤ ਤੋਂ ਬਾਅਦ ਰਾਜਵੀਰ ਜਵੰਦਾ ਦੇ ਪਰਿਵਾਰ ਨੇ ਉਹਨਾਂ ਦੀ ਫਿਲਮ ਯਮਲਾ ਰਿਲੀਜ਼ ਕਰਨ ਦਾ ਫੈਸਲਾ ਕੀਤਾ। ਜਵੰਦਾ ਦੇ ਪਰਿਵਾਰ ਨੇ ਫੈਸਲਾ ਗਾਇਕ ਸਿੱਧੂ ਮੂਸੇਵਾਲਾ ਦੇ ਪਰਿਵਾਰ ਵਾਂਗ ਲਿਆ, ਜੋ ਕਿ ਮਰਹੂਮ ਕਲਾਕਾਰਾਂ ਦੀ ਕਲਾ ਨੂੰ ਜਿਉਂਦਾ ਰੱਖਣ ਦੀ ਕੋਸ਼ਿਸ਼ ਹੈ। ਪਰਿਵਾਰ ਨੇ ਸੋਸ਼ਲ ਮੀਡੀਆ ਤੇ ਇੱਕ ਭਾਵਨਾਤਮਕ ਪੋਸਟ ਸਾਂਝੀ ਕੀਤੀ, ਜਿਸ ਵਿੱਚ ਉਹਨਾਂ ਨੇ ਲਿਖਿਆ ਕਿ ਇੱਕ ਫਨਕਾਰ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ, ਪਰ ਉਹਨਾਂ ਦੀ ਕਲਾ ਰਹਿੰਦੀ ਦੁਨੀਆ ਤੱਕ ਜਿਉਂਦੀ ਹੈ। ਪਰਿਵਾਰ ਨੇ ਵਾਅਦਾ ਕੀਤਾ ਕਿ ਉਹ ਰਾਜਵੀਰ ਦੀ ਕਲਾ ਨੂੰ ਜਿਉਂਦੇ ਰੱਖਣ ਦੇ ਇਸ ਸਫ਼ਰ ਵਿੱਚ ਇਸ ਯਮਲੇ ਨੂੰ ਉਹਨਾਂ ਦੀ ਕਲਾ ਰਾਹੀਂ ਹਮੇਸ਼ਾ ਜਿਉਂਦਾ ਰੱਖਣਗੇ। ਪਰਿਵਾਰ ਨੇ ਐਤਵਾਰ ਦੋ ਨਵੰਬਰ ਸ਼ਾਮ ਛੇ ਵਜੇ ਰਾਜਵੀਰ ਜਵੰਦਾ ਦੇ ਅਧਿਕਾਰਿਤ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕਰਕੇ ਇਸ ਫਿਲਮ ਦੀ ਰਿਲੀਜ਼ ਦਾ ਸੰਕੇਤ ਦਿੱਤਾ। ਉਹਨਾਂ ਨੇ ਫਿਲਮ ਦੇ ਨਿਰਦੇਸ਼ਕ ਰਕੇਸ਼ ਮਹਿਤਾ ਨੂੰ ਵੀ ਸੁਨੇਹਾ ਭੇਜਿਆ। ਸ਼ੂਟਿੰਗ ਦੀ ਸ਼ੁਰੂਆਤ ਫਿਲਮ ਯਮਲਾ ਦੀ ਸ਼ੂਟਿੰਗ ਦੋ ਹਜ਼ਾਰ ਉੱਨੀ ਵਿੱਚ ਸ਼ੁਰੂ ਹੋਈ ਸੀ। ਕਾਸਟ ਇਸ ਫਿਲਮ ਵਿੱਚ ਰਾਜਵੀਰ ਜਵੰਦਾ ਦੇ ਨਾਲ ਸ਼ਾਨਵੀ ਧੀਮਾਨ, ਗੁਰਪ੍ਰੀਤ ਘੁੱਗੀ, ਹਰਵੀ ਸੰਘਾ, ਰਘਵੀਰ ਬੋਲੀ ਅਤੇ ਨਵਨੀਤ ਕੌਰ ਢਿੱਲੋਂ ਨੇ ਅਹਿਮ ਭੂਮਿਕਾਵਾਂ ਨਿਭਾਈਆਂ ਨੇ। ਅਮਰੀਕੀ ਰਾਸ਼ਟਰਪਤੀ ਟਰੰਪ ਨੇ ਨਾਈਜੀਰੀਆ ਨੂੰ ਸਖਤ ਚੇਤਾਵਨੀ ਦਿੱਤੀ। ਉਹਨਾਂ ਕਿਹਾ ਕਿ ਜੇਕਰ ਨਾਈਜੀਰੀਆ ਵਿੱਚ ਈਸਾਈਆਂ ਦਾ ਕਤਲੇਆਮ ਅਤੇ ਉਹਨਾਂ ਤੇ ਹਮਲੇ ਬੰਦ ਨਾ ਹੋਏ ਤਾਂ ਅਮਰੀਕਾ ਨਾਈਜੀਰੀਆ ਸਰਕਾਰ ਨੂੰ ਦਿੱਤੀ ਜਾਣ ਵਾਲੀ ਸਾਰੀ ਆਰਥਿਕ ਅਤੇ ਫੌਜੀ ਸਹਾਇਤਾ ਤੁਰੰਤ ਰੋਕ ਦੇਵੇਗਾ। ਟਰੰਪ ਨੇ ਟਰੁੱਥ ਸੋਸ਼ਲ ਤੇ ਲਿਖਿਆ ਕਿ ਜੇ ਜ਼ਰੂਰੀ ਹੋਇਆ ਤਾਂ ਅਮਰੀਕਾ ਨਾਈਜੀਰੀਆ ਵਿੱਚ ਬੰਦੂਕਾਂ ਨਾਲ ਕਾਰਵਾਈ ਕਰੇਗਾ ਤੇ ਈਸਾਈਆਂ ਤੇ ਹਮਲਾ ਕਰਨ ਵਾਲੇ ਅੱਤਵਾਦੀਆਂ ਨੂੰ ਖਤਮ ਕਰੇਗਾ। ਟਰੰਪ ਨੇ ਕਿਹਾ ਕਿ ਉਹਨਾਂ ਨੇ ਆਪਣੇ ਡਿਪਾਰਟਮੈਂਟ ਆਫ ਵਾਰ ਨੂੰ ਸੰਭਾਵਿਤ ਫੌਜੀ ਕਾਰਵਾਈ ਲਈ ਤਿਆਰ ਰਹਿਣ ਦਾ ਹੁਕਮ ਦਿੱਤਾ। ਟਰੰਪ ਨੇ ਲਿਖਿਆ, ਜੇ ਅਸੀਂ ਹਮਲਾ ਕਰਾਂਗੇ ਤਾਂ ਉਹ ਤੇਜ਼, ਖਤਰਨਾਕ ਅਤੇ ਸਪਸ਼ਟ ਹੋਵੇਗਾ। ਨਾਈਜੀਰੀਆ ਸਰਕਾਰ ਨੂੰ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ, ਦੇਰ ਨਾ ਕਰੋ। ਟਰੰਪ ਦੀ ਪੋਸਟ ਤੋਂ ਬਾਅਦ ਰੱਖਿਆ ਸਕੱਤਰ ਪੀਟ ਹੈਗਸੈਥ ਨੇ ਵੀ ਐਕਸ ਤੇ ਇੱਕ ਬਿਆਨ ਜਾਰੀ ਕੀਤਾ। ਉਹਨਾਂ ਲਿਖਿਆ, ਨਾਈਜੀਰੀਆ 'ਚ ਨਿਰਦੋਸ਼ ਈਸਾਈਆਂ ਦਾ ਕਤਲੇਆਮ ਤੁਰੰਤ ਬੰਦ ਹੋਣਾ ਚਾਹੀਦਾ। ਡਿਪਾਰਟਮੈਂਟ ਆਫ ਵਾਰ ਕਾਰਵਾਈ ਕਰਨ ਲਈ ਤਿਆਰ ਹੈ, ਜਾਂ ਤਾਂ ਨਾਈਜੀਰੀਆ ਈਸਾਈਆਂ ਦੀ ਰੱਖਿਆ ਕਰੇ ਜਾਂ ਅਸੀਂ ਉਹਨਾਂ ਇਸਲਾਮਿਕ ਅੱਤਵਾਦੀਆਂ ਨੂੰ ਖਤਮ ਕਰਾਂਗੇ ਜੋ ਇਹ ਅਤਿਆਚਾਰ ਕਰ ਰਹੇ ਨੇ। ਤੇਲੰਗਾਨਾ ਦੇ ਰੰਗਾਰੈਡੀ ਜ਼ਿਲ੍ਹੇ 'ਚ ਸੋਮਵਾਰ ਸਵੇਰੇ ਇੱਕ ਭਿਆਨਕ ਸੜਕ ਹਾਦਸੇ 'ਚ ਵੀਹ ਲੋਕਾਂ ਦੀ ਮੌਤ ਹੋ ਗਈ ਤੇ ਕਈ ਹੋਰ ਜ਼ਖਮੀ ਹੋ ਗਏ। ਇਹ ਹਾਦਸਾ ਰੰਗਾਰੈਡੀ ਜ਼ਿਲ੍ਹੇ ਦੇ ਚੇਬੇਲਾ ਮੰਡਲ ਦੇ ਮਿਰਜ਼ਾਗੂੜਾ ਨੇੜੇ ਵਾਪਰਿਆ। ਰਿਪੋਰਟ ਅਨੁਸਾਰ ਹੈਦਰਾਬਾਦ ਬੀਜਾਪੁਰ ਹਾਈਵੇ ਤੇ ਇੱਕ ਤੇਜ਼ ਰਫ਼ਤਾਰ ਟਿੱਪਰ ਟਰੱਕ ਇੱਕ ਯਾਤਰੀ ਬੱਸ ਨਾਲ ਟਕਰਾ ਗਿਆ। ਟੱਕਰ ਇੰਨੀ ਜ਼ਬਰਦਸਤ ਸੀ ਕਿ ਟਿੱਪਰ ਟਰੱਕ ਪਲਟ ਗਿਆ ਤੇ ਬੱਸ ਦੇ ਉੱਪਰ ਡਿੱਗ ਗਿਆ, ਜਿਸ ਨਾਲ ਟਰੱਕ 'ਚ ਲੱਦੀ ਬਜਰੀ ਹੇਠਾਂ ਕਈ ਯਾਤਰੀ ਫਸ ਗਏ। ਮ੍ਰਿਤਕਾਂ 'ਚ ਅਠਾਰਾਂ ਯਾਤਰੀ, ਦੋ ਬੱਸ ਤੇ ਟਰੱਕ ਡਰਾਈਵਰ ਸ਼ਾਮਿਲ ਨੇ। ਹੁਣ ਤੱਕ ਪ੍ਰਾਪਤ ਜਾਣਕਾਰੀ ਅਨੁਸਾਰ ਹਾਦਸੇ 'ਚ ਇੱਕ ਸਾਲ ਦੇ ਬੱਚੇ ਸਮੇਤ ਗਿਆਰਾਂ ਔਰਤਾਂ ਤੇ ਨੌਂ ਪੁਰਸ਼ਾਂ ਦੀ ਮੌਤ ਹੋ ਗਈ। ਚੌਵੀ ਲੋਕ ਜ਼ਖਮੀ ਹੋ ਗਏ, ਜਿਨ੍ਹਾਂ 'ਚੋਂ ਪੰਜ ਦੀ ਹਾਲਤ ਗੰਭੀਰ ਹੈ। ਹਾਦਸੇ ਤੋਂ ਬਾਅਦ ਨੇੜਲੇ ਇਲਾਕਿਆਂ ਦੇ ਲੋਕ ਮੌਕੇ ਤੇ ਪਹੁੰਚੇ ਤੇ ਫਸੇ ਹੋਏ ਯਾਤਰੀਆਂ ਨੂੰ ਬਚਾਉਣ 'ਚ ਮਦਦ ਕੀਤੀ। ਪੁਲਿਸ ਵੀ ਤੁਰੰਤ ਪਹੁੰਚੀ ਤੇ ਰਾਹਤ ਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ। ਜ਼ਖਮੀਆਂ ਨੂੰ ਨੇੜਲੇ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ। ਸ਼ੁਰੂਆਤੀ ਜਾਂਚ ਤੋਂ ਪਤਾ ਲੱਗਾ ਕਿ ਟਰੱਕ ਤੇਜ਼ ਰਫ਼ਤਾਰ ਨਾਲ ਚੱਲ ਰਿਹਾ ਸੀ। ਅਚਾਨਕ ਮੋੜ ਤੇ ਡਰਾਈਵਰ ਨੇ ਕੰਟਰੋਲ ਗਵਾ ਦਿੱਤਾ, ਜਿਸ ਕਾਰਨ ਹਾਦਸਾ ਵਾਪਰਿਆ। ਹਾਦਸੇ 'ਚ ਸ਼ਾਮਿਲ ਬੱਸ ਪੰਡੂਰ ਡਿਪੂ ਦੀ ਸੀ ਤੇ ਚਾਲੀ ਤੋਂ ਵੱਧ ਯਾਤਰੀਆਂ ਨੂੰ ਲੈ ਕੇ ਜਾ ਰਹੀ ਸੀ। ਹਾਦਸੇ ਨੇ ਚੇਬੇਲਾ ਤੇ ਵਿਕਰਾਬਾਦ ਵਿਚਕਾਰ ਆਵਾਜਾਈ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਹਾਦਸੇ 'ਚ ਜ਼ਖਮੀ ਹੋਏ ਕਈ ਲੋਕਾਂ ਦੀ ਹਾਲਤ ਗੰਭੀਰ ਹੈ। ਅਧਿਕਾਰੀਆਂ ਨੂੰ ਡਰ ਹੈ ਕਿ ਮੌਤਾਂ ਦੀ ਗਿਣਤੀ ਵੱਧ ਸਕਦੀ ਹੈ। ਟਰੱਕ ਬਜਰੀ ਤੇ ਰੇਤ ਨਾਲ ਲੱਦਿਆ ਹੋਇਆ ਸੀ। ਬੱਸ ਨਾਲ ਟਕਰਾਉਣ ਤੋਂ ਬਾਅਦ ਇਹ ਪਲਟ ਗਿਆ। ਟਰੱਕ ਦੇ ਅੰਦਰ ਬਜਰੀ ਤੇ ਰੇਤ ਬੱਸ 'ਚ ਸਫ਼ਰ ਕਰ ਰਹੇ ਯਾਤਰੀਆਂ ਤੇ ਡਿੱਗ ਪਈ, ਜਿਸ ਨਾਲ ਉਹ ਬਜਰੀ ਤੇ ਰੇਤ 'ਚ ਦੱਬ ਗਏ। ਕਿਸੇ ਕੋਲ ਬਚਣ ਲਈ ਇੱਕ ਪਲ ਵੀ ਨਹੀਂ ਸੀ। ਜ਼ਖਮੀਆਂ ਨੂੰ ਚੇਬੇਲਾ ਦੇ ਸਰਕਾਰੀ ਹਸਪਤਾਲ ਲਿਜਾਇਆ ਗਿਆ। ਜ਼ਖਮੀਆਂ ਨੂੰ ਬਚਾਉਣ ਲਈ ਇੱਕ ਜੇਸੀਬੀ ਨੂੰ ਮੌਕੇ ਤੇ ਬੁਲਾਉਣ ਦੀ ਲੋੜ ਸੀ। ਜੇਸੀਬੀ ਨੇ ਬੱਸ ਦੀਆਂ ਖਿੜਕੀਆਂ ਤੋੜ ਦਿੱਤੀਆਂ, ਇਸ ਤੋਂ ਪਹਿਲਾਂ ਕਿ ਅੰਦਰਲੇ ਲੋਕ ਬਚ ਸਕਣ। ਇਹ ਸਨ ਸਾਡੇ ਲੋਕ ਦੀਆਂ ਖਬਰਾਂ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।